ਵੈਸੇ ਤਾਂ ਜਦੋਂ ਪਹਿਲਾਂ ਤੋਂ ਹੀ ਆਪਾਂ ਗੰਢੇ ਲਾਉਂਦੇ ਦੇਖਦੇ ਹਾਂ ਤਾਂ ਕਿਆਰੀਆਂ ਦੇ ਵਿੱਚ ਹੀ ਲਾਏ ਜਾਂਦੇ ਹੈਗੇ ਜ਼ਿਆਦਾਤਰ, ਜਿਹੜੇ ਕਿਆਰੀ ਬਣਾ ਕੇ ਗੰਢੇ ਲਾਏ ਜਾਂਦੇ ਹੈਗੇ ਅਤੇ ਸੌਰ ਵਾਲੀ ਜਗ੍ਹਾ 'ਤੇ ਜ਼ਿਆਦਾ ਲਾਏ ਜਾਂਦੇ ਸੀਗੇ, ਜਿੱਥੇ ਸਟੀਆਂ ਵਗੈਰਾ ਰੱਖੀਆਂ ਜਾਂਦੀਆਂ ਸੀ ਜਾਂ ਪਲਾਈ ਹੁੰਦੀ ਸੀਗੀ। ਗੰਢੇ ਉੱਥੇ ਵੀ ਕਾਫੀ ਵਧੀਆ ਹੋ ਜਾਂਦੇ ਸੀ, ਪਰ ਜਿਹੜਾ ਆਮ ਜਗ੍ਹਾ ਦੇ ਉੱਪਰ ਜਦੋਂ ਆਪਾਂ ਕਿਆਰੀ ਦੇ ਵਿੱਚ ਗੰਢੇ ਲਾਉਂਦੇ ਹਾਂ ਤਾਂ ਬਿਨਾਂ ਰਸਾਇਣਿਕ ਖਾਦਾਂ ਦੀ ਵਰਤੋਂ ਦੇ ਗੰਢੇ ਕਰਨੇ ਕਾਫੀ ਮੁਸ਼ਕਲ ਹੋ ਜਾਂਦੇ ਹੈਗੇ। ਅਤੇ ਉਸ ਚੀਜ਼ ਦਾ ਬਦਲ ਸਾਡੇ ਕੋਲ ਜਿਹੜਾ ਹੈਗਾ ਗਾ, ਉਹ ਅਸੀਂ ਬੈੱਡਾਂ ਦੇ ਉੱਪਰ ਗੰਢੇ ਲਾਏ ਹੈਗੇ। ਪਿਛਲੇ ਸਾਲ ਵੀ ਥੋੜ੍ਹਾ ਟਰਾਇਲ ਕੀਤਾ ਸੀ, ਐਤਕੀ ਜ਼ਿਆਦਾ ਗੰਢੇ ਲਾਏ ਆਪਾਂ। ਲਗਭਗ ਇੱਕ ਵਧੀਆ ਤਗੜਾ ਕਿਆਰਾ ਜਿਹੜਾ ਗੰਢਿਆਂ ਦਾ ਆਪਾਂ ਬੈੱਡਾਂ ਦੇ ਉੱਪਰ ਲਾਇਆ ਹੈਗਾ। ਅਤੇ ਤੁਹਾਨੂੰ ਜਿਹੜਾ ਨਤੀਜੇ ਦਿਖਾ ਦਈਏ ਬੈੱਡਾਂ ਉੱਪਰ ਲੱਗੇ ਗੰਢਿਆਂ ਦੇ, ਵਧੀਆ ਸਾਈਜ਼ ਜਿਹੜਾ ਬਣਨਾ ਸ਼ੁਰੂ ਹੋ ਗਿਆ ਬਿਨਾਂ ਕਿਸੇ ਖਾਦ ਦੀ ਵਰਤੋਂ ਦੇ। ਅਤੇ ਇਹਦੇ 'ਚ ਕਾਫੀ ਸਾਰੇ ਹੋਰ ਤੁਹਾਨੂੰ ਦਿਖਾ ਦਿੰਦੇ ਹੈਗੇ। ਇਹਦੇ 'ਚ ਜਿਵੇਂ ਮੰਨ ਲਓ ਵੀ ਜਿਹੜੇ ਪਾਸੇ ਬੈੱਡ ਆਪਣੇ ਉੱਚੇ ਬਣੇ ਹੋਏ ਹੈਗੇ, ਉੱਥੇ ਗੰਢੇ ਕਾਫੀ ਵਧੀਆ ਸਾਈਜ਼ ਜਿਹੜਾ ਹੁਣ ਬਣਾ ਰਹੇ ਹੈਗੇ ਅਤੇ ਹਜੇ ਵੀ ਕਾਫੀ ਦਿਨ ਇਹਨਾਂ ਦੇ ਪੱਕਣ ਦੇ ਵਿੱਚ ਪਏ ਆ, ਹੋਰ ਵੀ ਉਮੀਦ ਹੈ ਕਿ ਸਾਈਜ਼ ਇਹਨਾਂ ਦਾ ਵਧੀਆ ਬਣੂਗਾ। ਅਤੇ ਇਹਨਾਂ ਦੇ ਵਿੱਚ ਇੱਕ ਸਮੱਸਿਆ ਆਪਾਂ ਨੂੰ ਦੇਖਣ ਦੇ ਵਿੱਚ ਆਈ ਆ, ਜਿੱਥੇ ਬੈੱਡ ਉੱਚੇ ਸੀਗੇ, ਸਾਡੇ ਬੰਦੇ ਜਿਹੜੇ ਨਾਲ ਮੇਰੇ ਕੰਮ ਕਰਦੇ ਹੈਗੇ, ਉਹਨਾਂ ਜ਼ਿਆਦਾਤਰ ਇਹੀ ਕਹਿਣਾ ਹੁੰਦਾ ਗਾ ਕਿ ਜ਼ਿਆਦਾ ਉੱਚੇ ਬੈੱਡ ਬਣਾਵਾਂਗੇ ਤਾਂ ਜਿਹੜੀ ਸੇਮ ਘੱਟ ਜਾਂਦੀ ਆ ਜਾਂ ਇਹ ਆ ਜਾਂ ਉਹ ਆ। ਉਹਨਾਂ ਨੇ ਜਿਹੜੇ ਬੈੱਡ ਨੀਵੇਂ ਬਣਾਤੇ ਸੀਗੇ, ਮੈਂ ਜਿਹੜੇ ਬੈੱਡ ਬਣਾਏ ਸੀ ਉਹ ਥੋੜ੍ਹੇ ਜਿਹੇ ਉੱਚੇ ਬਣਾਏ ਸੀਗੇ। ਉੱਚੇ ਬੈੱਡਾਂ ਦੇ ਉੱਪਰ ਜਿਹੜੇ ਨਤੀਜੇ ਕਾਫੀ ਸੋਹਣੇ ਸਾਨੂੰ ਦੇਖਣ ਨੂੰ ਮਿਲੇ ਨੇਗੇ, ਗਰੋਥ ਵਧੀਆ ਹੈਗੀ, ਸਾਈਜ਼ ਵਧੀਆ ਹੈਗਾ, ਭੂਕ ਵੱਡੀ ਹੈਗੀ। ਅਤੇ ਜਿਹੜੇ ਨੀਵੇਂ ਬੈੱਡ ਨੇ ਜਿੱਥੇ ਪਾਣੀ ਚੜ੍ਹਦਾ ਬੈੱਡਾਂ 'ਤੇ, ਉਹ ਵੀ ਤੁਹਾਨੂੰ ਜਿਹੜਾ ਵੀਡੀਓ ਦੇ ਵਿੱਚ ਦੇਖਣ ਦੇ ਵਿੱਚ ਆਊਗਾ ਵੀ ਕਿਵੇਂ ਜਿਹੜੇ ਉਹ ਗੰਢੇ ਉਹਨਾਂ ਨਾਲੋਂ ਮਾੜੇ ਨੇ ਜਿਹੜੇ ਉੱਚੇ ਬੈੱਡਾਂ ਦੇ ਉੱਪਰ ਲਾਏ ਹੋਏ ਨੇਗੇ। ਕਾਫੀ ਵਾਰੀ ਆਪਾਂ ਹਰੇਕ ਚੀਜ਼ ਹੀ ਜਿਹੜੀ ਤੁਹਾਨੂੰ ਬੈੱਡਾਂ ਦੇ ਉੱਪਰ ਲਾਉਣ ਦੀ ਸਲਾਹ ਇਸੇ ਕਰਕੇ ਦਿੰਦੇ ਹਾਂ ਕਿ ਉਹਦੇ 'ਚ ਨਿਊਟਰੀਐਂਟ ਲੋਸ ਬਹੁਤ ਘੱਟ ਹੁੰਦਾ। ਨਿਊਟਰੀਐਂਟ ਲੋਸ ਤੋਂ ਭਾਵ ਕਿਹੜੀ ਕਿਰਿਆ ਚੱਲਦੀ ਹੈ ਜਿਹਦੇ ਨਾਲ ਜਿਹੜਾ ਚੀਜ਼ ਮਾੜੀ ਪੈ ਜਾਂਦੀ ਹੈ ਪਾਣੀ ਲੱਗਣ ਤੋਂ ਬਾਅਦ। ਉਹ ਇਹ ਹੁੰਦਾ ਕਿ ਜਦੋਂ ਪਾਣੀ ਲੱਗਦਾ ਗਾ, ਪਾਣੀ ਕੁਛ ਤਾਂ ਜਿਹੜਾ ਹਵਾ ਦੇ ਨਾਲ ਆਪਣਾ ਧੁੱਪ ਦੇ ਨਾਲ ਬਾਸ਼ਪੀਕਰਨ ਹੋ ਜਾਂਦਾ ਗਾ, ਹਵਾ ਦੇ ਵਿੱਚ ਉੱਡਦਾ ਗਾ, ਕੁਛ ਨਾ ਕੁਛ ਨਾਈਟ੍ਰੋਜਨ ਉਹ ਹਵਾ ਦੇ ਵਿੱਚ ਨਾਲ ਲੈ ਜਾਂਦਾ ਜੀ। ਅਤੇ ਦੂਸਰਾ ਜਿਹੜਾ ਪਾਣੀ ਜਦੋਂ ਥੱਲੇ ਨੂੰ ਕੁਛ ਧਰਤੀ ਦੇ ਵਿੱਚ ਜਾਂਦਾ ਹੈਗਾ, ਉਹਦੇ ਨਾਲ ਉਹ ਜੜ੍ਹਾਂ ਦੀ ਰੇਂਜ ਤੋਂ ਬਾਹਰ ਲੀਚ ਡਾਊਨ ਕਰ ਦਿੰਦਾ। ਲੀਚ ਡਾਊਨ ਤੋਂ ਭਾਵ ਕਿ ਜੜ੍ਹ ਦੀ ਰੇਂਜ ਤੋਂ ਬਾਹਰ ਕਰ ਦਿੰਦਾ ਜਿਹੜੇ ਤੱਤ, ਖੁਰਾਕੀ ਤੱਤ ਬੂਟੇ ਨੇ ਮਿੱਟੀ ਦੇ ਵਿੱਚੋਂ ਲੈਣੇ ਹੁੰਦੇ ਹੈਗੇ। ਇਸੇ ਕਰਕੇ ਇਹਨੂੰ ਵੈਸੇ ਟੈਕਨੀਕਲ ਭਾਸ਼ਾ ਦੇ ਵਿੱਚ ਕਪਿਲਰੀ ਐਕਸ਼ਨ ਕਹਿੰਦੇ ਆਪਾਂ। ਕਪਿਲਰੀ ਐਕਸ਼ਨ ਤੋਂ ਭਾਵ ਕਿ ਜਿਹੜੇ ਪੋਰ ਬਣੇ ਹੁੰਦੇ ਨੇਗੇ ਮਿੱਟੀ ਦੇ ਵਿੱਚ, ਸੁਰਾਖ ਹੁੰਦੇ ਨੇਗੇ, ਉਹ 'ਚ ਪਾਣੀ ਦੋ ਤਰੀਕੇ ਨਾਲ ਟਰੈਵਲ ਕਰਦਾ, ਜਾਂ ਤਾਂ ਥੱਲੇ ਨੂੰ ਟਰੈਵਲ ਕਰਦਾ ਹੈਗਾ, ਜੇਕਰ ਪਾਣੀ ਤੁਸੀਂ ਨੀਵੀਂ ਜਗ੍ਹਾ ਤੋਂ ਲਾਏ ਤਾਂ ਸਲਾਬ ਦੇ ਰੂਪ 'ਚ ਉੱਪਰ ਨੂੰ ਟਰੈਵਲ ਕਰਦਾ ਹੈਗਾ ਜਾਂ ਸਾਈਡ ਨੂੰ ਟਰੈਵਲ ਕਰਦਾ ਹੈਗਾ। ਉਹਦੇ 'ਚ ਇਹੀ ਸਿਸਟਮ ਬਣ ਜਾਂਦਾ, ਜਦੋਂ ਪਾਣੀ ਖਾਈ ਦੇ ਵਿੱਚ ਲੱਗਦਾ ਤਾਂ ਉਹ ਸਾਈਡ ਨੂੰ ਜਦੋਂ ਟਰੈਵਲ ਕਰਦਾ, ਸਾਈਡ ਨੂੰ ਜਾਂਦਾ ਗਾ, ਤਾਂ ਉਹ ਜਿਹੜੇ ਪਾਸੇ ਵਾਲੇ ਤੱਤ ਆ ਉਹ ਵੀ ਆਪਦੇ ਨਾਲ ਜਿਹੜੇ ਬੂਟੇ ਦੀ ਪਹੁੰਚ ਤੱਕ ਲੈ ਕੇ ਜਾਂਦਾ ਅਤੇ ਬੂਟਾ ਉਹ ਤੱਤ ਲੈ ਕੇ ਵਧੀਆ ਤਰੀਕੇ ਨਾਲ ਗਰੋਥ ਕਰ ਲੈਂਦਾ। ਅਤੇ ਇਸ ਤੋਂ ਉਲਟ ਜਿੱਥੇ ਨੀਵਾਂ ਥਾਂ ਹੁੰਦਾ ਹੈਗਾ, ਜਿੱਥੇ ਪਾਣੀ ਉੱਪਰੋਂ ਲੱਗਦਾ ਹੈਗਾ, ਪਾਣੀ ਨੇ ਥੱਲੇ ਨੂੰ ਰਿਸਣਾ ਹੁੰਦਾ ਗਾ, ਉੱਥੋਂ ਜਿਹੜੇ ਤੱਤ ਧਰਤੀ ਦੇ ਵਿੱਚ ਪਏ ਹੁੰਦੇ ਆ ਉਹ ਬੂਟੇ ਦੀ ਜੜ੍ਹ ਤੋਂ ਦੂਰ ਲੈ ਜਾਂਦਾ ਅਤੇ ਉਹਦੇ ਨਤੀਜੇ ਵਜੋਂ ਜਿਹੜੀ ਫਸਲ ਉੱਥੇ ਆਪਣੀ ਮਾੜੀ ਰਹਿ ਜਾਂਦੀ ਹੈਗੀ।
ਕੈਮੀਕਲ ਖੇਤੀ ਦੇ ਵਿੱਚ ਇਹ ਸਮੱਸਿਆ ਘੱਟ ਆਉਂਦੀ ਹੈ। ਉਹਦੇ 'ਚ ਜਦੋਂ ਪਾਣੀ ਲਾਉਣੇ ਆ ਤਾਂ ਯੂਰੀਆ ਦਾ ਗੱਟਾ ਨਾਲ ਦੀ ਨਾਲ ਹੀ ਸੁੱਟ ਦਿੰਦੇ ਹੈਗੇ, ਜੇ ਐਂ ਲੱਗੇ ਵੀ ਥੋੜ੍ਹੀ ਜਿਹੀ ਮਾੜੀ ਹੈ ਤਾਂ ਦੋ ਵੀ ਪਾ ਦਿੰਦੇ ਹੈਗੇ। ਉਹਦੇ 'ਚ ਇਹੀ ਚੱਕਰ ਹੁੰਦਾ ਗਾ ਕਿ ਉਹ ਯੂਰੀਆ ਆਪਾਂ ਵੱਧ ਦੇਈ ਜਾਂਦੇ ਰਹਿੰਦੇ ਆ ਅਤੇ ਮਿੱਟੀ ਦੀ ਪੀਐਚ ਵੈਲਿਊ ਵਗੈਰਾ ਜ਼ਰੂਰ ਹਿੱਲ ਜਾਂਦੀ ਹੈ, ਪਰ ਜਿਹੜੀ ਤੱਤਾਂ ਦੀ ਘਾਟ ਬੂਟਿਆਂ ਨੂੰ ਘੱਟ ਆਉਂਦੀ ਹੈ ਅਤੇ ਚੰਗੀ ਫਸਲ ਆਪਾਂ ਪ੍ਰਾਪਤ ਕਰ ਲੈਂਦੇ ਹਾਂ। ਪਰ ਇਸ ਤੋਂ ਉਲਟ ਜਿਹੜਾ ਕੁਦਰਤੀ ਖੇਤੀ ਦੇ ਵਿੱਚ ਇਹੀ ਸਮੱਸਿਆਵਾਂ ਗੀਆਂ ਕਿ ਆਪਾਂ ਸੀਮਿਤ ਤਰੀਕੇ ਨਾਲ ਤੱਤ ਪੂਰੇ ਕਰਨੇ ਹੁੰਦੇ ਆ ਅਤੇ ਜੇਕਰ ਉਹੀ ਪਾਣੀ ਦੇ ਨਾਲ ਆਪਾਂ ਗਵਾਲਾਂਗੇ ਤਾਂ ਜਿਹੜੇ ਤੱਤ ਪੂਰੇ ਕਰਨੇ ਮੁਸ਼ਕਲ ਹੋ ਜਾਂਦੇ ਆ। ਗੰਢਿਆਂ ਦੇ ਵਿੱਚ ਇਸੇ ਚੀਜ਼ ਨੇ ਜਿਹੜਾ ਸਾਡੇ ਨਾਲ ਸਾਡਾ ਸਾਥ ਦਿੱਤਾ ਗਾ ਕਿ ਉੱਚੀਆਂ ਵੱਟਾਂ ਦੇ ਉੱਪਰ ਕਾਫੀ ਸੋਹਣੇ ਹੋਏ ਹੈਗੇ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਪੱਟਣ ਤੋਂ ਬਾਅਦ ਜਿਹੜੇ ਨਤੀਜੇ ਰਹਿਣਗੇ ਉਹ ਤੁਹਾਡੇ ਨਾਲ ਜਿਹੜੇ ਸਾਂਝੇ ਕਰਾਂਗੇ। ਅਤੇ ਬੀ ਕਾਫੀ ਚੰਗਾ ਮਿਲਿਆ ਇਸ ਵਾਰ ਆਪਾਂ ਨੂੰ, ਅਤੇ ਇਹ ਬੀ ਅੱਗੇ ਤੋਂ ਆਪਾਂ ਜਿਹੜਾ ਤਿਆਰ ਕਰਾਂਗੇ ਅਤੇ ਤੁਹਾਡੇ ਸਾਰਿਆਂ ਲਈ ਅਵੇਲੇਬਲ ਹੋਊਗਾ ਅਗਲੇ ਸਾਲ ਦੇ ਵਿੱਚ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਡੇ ਲਈ ਲਾਹੇਵੰਦ ਸਾਬਤ ਹੋਊਗੀ। ਜਿਹੜੀ ਚੀਜ਼ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਉਹ ਚੰਗੇ ਤਰੀਕੇ ਨਾਲ ਤੁਹਾਡੇ ਤੱਕ ਪਹੁੰਚਾ ਸਕੇ ਹੋਵਾਂਗੇ। ਫਿਰ ਵੀ ਕੋਈ ਜਿਹੜੀ ਗਲਤੀ ਰਹਿ ਗਈ ਹੋਵੇ ਉਹਦੇ ਲਈ ਮਾਫੀ ਦੇਣਾ। ਇਹ ਵੀਡੀਓ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।